ਹਾਂਜੀ ਵੀਰ ਜੀ, ਇਹ ਮੇਲਾ ਬਾਬਾ ਸਾਈਂ ਜੀ ਦੇ ਦਰਬਾਰ ਤੇ ਪਿੰਡ ਬੁੱਗਾ, ਡਿਸਟ੍ਰਿਕਟ ਤਰਨਤਾਰਨ ਵਿਖੇ ਕਰਵਾਇਆ ਗਿਆ ਜੀ ਤੇ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੋਇਆ ਜੀ, ਬਹੁਤ ਜ਼ਿਆਦਾ ਇਕੱਠ ਹੋਇਆ ਵਾ। ਤੇ ਕੱਲ੍ਹ ਲੜਕੀਆਂ ਦੇ ਪੰਜ ਵਿਆਹ ਕਰਵਾਏ ਗਏ ਸੀਗੇ ਜੀ। ਹਾਂਜੀ, ਤੇ ਉਦੋਂ ਵੀ ਬਹੁਤ ਇਕੱਠ ਹੋਏ ਆ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਗਿਆ ਜੀ ਤੇ ਕੋਈ ਵੀ ਕਮੀ ਨਹੀਂ ਆਈ ਜੀ ਮੇਲੇ ਦੇ ਵਿੱਚ। ਲੰਗਰ ਵੀ ਅਤੁੱਟ ਵਰਤੇ ਆ ਜੀ ਤੇ ਬਹੁਤ ਵਧੀਆ ਰਿਹਾ ਜੀ ਸਭ।
ਕਿੰਨਵਾਂ ਮੇਲਾ ਮਨਵਾਇਆ ਜਾ ਰਿਹਾ ਜੀ ਇਹ?
ਇਹ 19ਵਾਂ ਸਾਲਾਨਾ ਮੇਲਾ ਮਨਾਇਆ ਜੀ ਬਾਬਾ ਸਾਈਂ ਜੀ ਦਾ।
ਤੇ ਅੱਗੇ ਵੀ ਇਸ ਤਰ੍ਹਾਂ ਹੀ ਮੇਲਾ ਮਨਾਉਂਦੇ ਰਹੋਗੇ ਕਿ ਜਾਂ ਕਿਸ ਤਰ੍ਹਾਂ ਜੇ 19 ਵਾਰ ਮਨਾਇਆ ਤੁਸੀਂ ਜਿਹੜਾ ਮੇਲਾ?
ਨਹੀਂ ਸਰ, ਹਰੇਕ ਸਾਲ ਹੀ ਮੇਲਾ ਇਦਾਂ ਹੀ ਮਨਾਇਆ ਜਾਵੇਗਾ ਜੀ ਤੇ ਲੜਕੀਆਂ ਦੇ ਵਿਆਹ ਵੀ ਹਰੇਕ ਸਾਲ ਹੀ ਕੀਤੇ ਜਾਣਗੇ ਜੀ।
ਕਿਹੜੀ ਕਿਹੜੀ ਹਸਤੀਆਂ ਇੱਥੇ ਅੱਜ ਪਹੁੰਚੀ ਹੈ ਮੇਲੇ ਦੇ ਵਿੱਚ ਤੁਹਾਨੂੰ ਜਿਹੜਾ ਸੰਗਤਾਂ ਨੂੰ ਜਿਹੜੇ ਉੱਤੇ ਆਪਣੇ ਗਾਇਕ ਜਿਹੜੇ ਪਹੁੰਚੇ ਆ?
ਹਾਂਜੀ, ਇੱਥੇ ਸੁਰਿੰਦਰ ਮਾਨ ਜੀ, ਬੀਬਾ ਕਰਮਜੀਤ ਕੰਮੋ ਜੀ ਆਏ ਆ ਜੀ। ਹਾਂਜੀ, ਚਾਚਾ ਬਿਸ਼ਨਾ ਜੀ ਟੀਮ ਆਏ ਆ, ਹੋਰ ਵੀ ਬਹੁਤ ਹਸਤੀਆਂ ਪਹੁੰਚੀਆਂ ਜੀ। ਹਾਂਜੀ।
ਲੋਕਾਂ ਦਾ ਕਿਵੇਂ ਦਾ ਸਹਿਯੋਗ ਰਿਹਾ?
ਲੋਕਾਂ ਦਾ ਸਹਿਯੋਗ ਬਹੁਤ ਵਧੀਆ ਰਿਹਾ ਜੀ, ਸਾਰਿਆਂ ਨੇ ਬਹੁਤ ਹੀ ਹੁੰਗਾਰਾ ਦਿੱਤਾ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਦੇ ਆਪਣੀ ਨੌਜਵਾਨ ਪੀੜ੍ਹੀ ਜਿਹੜੇ ਨਸ਼ਿਆਂ 'ਚ ਫਸ ਚੁੱਕੇ ਆ, ਕੀ ਅਪੀਲ ਕਰਦੇ ਨੇ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਅਪੀਲ ਹੈ ਜੀ ਵੀ ਨਸ਼ੇ ਛੱਡ ਕੇ ਤੇ ਗੁਰੂ ਵਾਲੇ ਬਣੋ ਜੀ ਤੇ ਪਰਮਾਤਮਾ ਦਾ ਨਾਮ ਲਿਆ ਕਰਨ ਜੀ ਤੇ ਮਿਹਨਤ ਕਰਨ, ਕਿਰਤ ਕਰਨ ਜੀ ਤੇ ਨਸ਼ੇ ਛੱਡਣੇ ਚਾਹੀਦੇ ਆ ਜੀ। ਨਸ਼ਿਆਂ ਦਾ ਛੇਵਾਂ ਦਰਿਆ ਜਿਹੜਾ ਵਗ ਰਿਹਾ ਜੀ ਹੈਰੋਇਨ ਦਾ, ਉਹ ਤੋਂ ਬਚਣਾ ਚਾਹੀਦਾ ਜੀ।
ਮੇਲਾ ਬਹੁਤ ਵਧੀਆ ਹੈ, ਸੰਗਤਾਂ ਦਾ ਭਾਰੀ ਇਕੱਠ ਹੈ ਔਰ ਮੈਂ ਸਾਡੇ ਭੈਣ ਜੀ ਮਾਤਾ ਗੁਰਪ੍ਰੀਤ ਕੌਰ ਜੀ ਜਿਹੜੇ ਗੱਦੀ ਨਸ਼ੀਨ ਨੇ, ਉਹਨਾਂ ਦੇ ਇੱਕ ਛੋਟੇ ਜਿਹਾ ਉਹਨਾਂ ਸੁਨੇਹਾ ਲਾਇਆ ਸੀਗਾ। ਸੋ ਮੈਂ ਧੰਨ ਭਾਗ ਸਮਝਦਾ ਕਿ ਸਾਨੂੰ ਉਹਨਾਂ ਨੇ ਇੱਥੇ ਬੁਲਾ ਕੇ ਆਮ ਆਦਮੀ ਪਾਰਟੀ, ਸਮੁੱਚੀ ਆਮ ਆਦਮੀ ਪਾਰਟੀ ਨੂੰ ਸਨਮਾਨਿਤ ਕੀਤਾ ਹੈ। ਸੋ ਬੜਾ ਵਧੀਆ ਲੱਗਾ ਹੈ। ਸੋ ਜਿਹੜਾ ਇੱਥੇ ਗੁਰੂ ਮਹਾਰਾਜ ਦਾ ਇਹਨਾਂ ਦਿਨ ਦਿਹਾੜਾ ਮਨਾਇਆ, ਉਹ ਬਹੁਤ ਵਧੀਆ ਗੱਲ ਹੈ ਔਰ ਮੈਂ ਆਪਣੇ ਚੰਗੇ ਭਾਗ ਸਮਝਦਾ ਹਾਂ ਕਿ ਮੈਨੂੰ ਮਾਤਾ ਜੀ ਨੇ ਆਪਣੀ ਇਸ ਸਮਾਗਮ ਵਿੱਚ ਬੁਲਾ ਕੇ ਤੇ ਮਾਣ ਸਨਮਾਨ ਦਿੱਤਾ।
ਕੱਲ੍ਹ ਇਹਨਾਂ ਨੇ ਇਸ ਮੇਲੇ ਦੇ ਸੰਬੰਧ 'ਚ ਪੰਜ ਧੀਆਂ ਦਾ ਜਿਹੜਾ ਕੰਨਿਆਦਾਨ ਵੀ ਕੀਤਾ ਸੀ, ਪੰਜ ਲੜਕੀਆਂ ਦੇ ਵਿਆਹ ਵੀ ਕੀਤੇ, ਬੜਾ ਵਧੀਆ ਉਪਰਾਲਾ ਰਿਹਾ ਸੀ, ਦਾਜ ਦਿੱਤਾ, ਸਾਰਾ ਸਮਾਨ ਦਿੱਤਾ। ਬਾਕੀ ਸੰਸਥਾਵਾਂ ਨੂੰ ਕੀ ਅਪੀਲ ਕਰਦੇ ਜੇ, ਕੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ ਵਾ?
ਸੰਸਥਾਵਾਂ ਤਾਂ ਸਮਾਜ ਸੇਵਾ ਕਰਨੀ ਸੰਸਥਾਵਾਂ ਦਾ ਕੰਮ ਹੀ ਹੈ। ਉਹ ਸੰਸਥਾ ਹੀ ਕਾਹਦੀ ਜਿਹੜੀ ਸਮਾਜ ਦੀ ਸੇਵਾ ਨਹੀਂ ਕਰਦੀ। ਸੋ ਸਾਡੇ ਮਾਤਾ ਜੀ ਨੇ, ਭੈਣ ਜੀ ਨੇ ਜਿਹੜੀ ਇਹ ਸੇਵਾ ਕੀਤੀ ਹੈ, ਇਹ ਸਮਾਜ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਚੀਜ਼ਾਂ ਨੂੰ ਵੀ ਪੰਜਾਬ ਜਾਣਿਆ ਜਾਂਦਾ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਔਰ ਮੈਂ ਉਮੀਦ ਕਰਦਾ ਕਿ ਭੈਣ ਜੀ ਇਹ ਅੱਗੇ ਤੋਂ ਇਹ ਕਾਰਜ ਜਿਹੜੇ ਨੇ ਇਸ ਤੋਂ ਵੀ ਵੱਡੇ ਪੱਧਰ 'ਤੇ ਕਾਰਜ ਕਰਦੇ ਰਹਿਣਗੇ। ਸੋ ਇਹ ਬੜਾ ਸ਼ਲਾਘਾਯੋਗ ਕਾਰਜ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਦੇ ਤੁਸੀਂ ਆਪਣੀ?
ਨੌਜਵਾਨ ਪੀੜ੍ਹੀ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਡੇ ਪੰਜਾਬ ਦਾ ਕਲਚਰ ਹੈ ਛਿੰਝਾਂ, ਮੇਲੇ, ਘੋਲ, ਕਬੱਡੀਆਂ। ਸੋ ਸਾਰੀ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡੇ ਜਿਹੜੇ ਮੇਲਿਆਂ ਦੇ ਵਿੱਚ ਸ਼ਿਰਕਤ ਕਰੇ, ਖੇਡਾਂ ਵੱਲੇ ਧਿਆਨ ਦੇਵੇ, ਨਸ਼ਿਆਂ ਤੋਂ ਦੂਰ ਰਹੇ ਔਰ 1 ਜੂਨ ਨੂੰ ਜਿਹੜੀ ਵੋਟ ਆ ਰਹੀ ਹੈ ਉਹ ਸੋਚ ਸਮਝ ਕੇ ਜਿਹੜੀ ਵੋਟ ਹੈ ਆਪਣੇ ਭਵਿੱਖ ਨੂੰ ਮੁੱਖ ਦੇਖਦੇ ਹਾਂ 1 ਤਰੀਕ ਨੂੰ ਵੋਟ ਕਰਨ।